ਪਰ ਦੀਪ ਮੇਰੇ ਵੀਰੋ, ਰਿੰਕੂ ਸਰਪੰਚ ਦੇ ਮੇਲੇ ਤੇ ਖੇਡਿਆ ਤੇ ਉੱਥੇ ਬੈਸਟ ਬਣ ਕੇ ਜਿੱਤਿਆ ਘੋੜਾ। ਤੇ ਅੱਜ ਦੇ ਮੇਲੇ ਤੇ 24 ਕਬੱਡੀਆਂ ਪਾਈਆਂ ਨੇ, 19 ਨੰਬਰ ਜੋੜੇ ਨੇ। ਉਹ ਦਬੁਰਜੀ ਵਾਲਾ ਦੀਪ ਅੱਜ ਦੇ ਮੇਲੇ ਦਾ ਬੈਸਟ ਰੇਡਰ ਰਿਹਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਛੋਟੇ ਗੁਰਦਿੱਤ ਨੇ 9 ਟੱਚ ਲਏ ਨੇ, 4 ਜੱਫੇ, ਬੈਸਟ ਜਾਫੀ ਵਾਲਾ ਟਰੈਕਟਰ ਛੋਟੇ ਟਾਰਜਨ ਦਾ ਮੇਰੇ ਵੀਰੋ।
ਪਈ ਹੈ ਅੱਜ ਦੇ ਮੇਲੇ ਦੀ ਜੇਤੂ ਟੀਮ।
ਸ਼ਕਰਪੁਰ ਨੇ 16, 16.5, ਜੋਗੇ ਵਾਲੇ ਨੇ 21 ਨੰਬਰ।
ਅੱਜ ਦੇ ਮੇਲੇ ਦੀ ਕਹਿੰਦੇ ਜੇਤੂ ਟੀਮ ਜੋਗੇ ਵਾਲਾ।
ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, 8 ਟੱਚ, 3 ਜੱਫੇ, ਹਾਲੈਂਡ ਗਿਆ ਕਾਂਗਾ।
ਬੱਲੇ।
11 ਕਬੱਡੀਆਂ, 10 ਨੰਬਰ, ਹਾਲੈਂਡ ਗਿਆ ਸੀਸਰ ਨੂੰ ਹਰਿਆਣਾ।
ਆਓ ਸੀਸਰ।
ਪੂਰੀਆ ਤੇ ਗੁਰਵਿੰਦਰ ਕਾਂਗਾ ਬੈਸਟ ਨੇ।
ਅੱਜ ਦੇ ਮੇਲੇ ਦਾ ਬੈਸਟ ਰੇਡਰ, ਘੋਲੀਏ ਕਲਾਂ ਦੇ ਕੱਪ ਦਾ ਬੈਸਟ ਰੇਡਰ 1,11,000 ਦਾ ਜਿੱਤੂ ਗੁਰਪ੍ਰੀਤ ਵਰੇ ਸਾਹਿਬ, 7 ਕਬੱਡੀਆਂ ਪਾ ਕੇ 7 ਪੁਆਇੰਟ ਲੈ ਗਿਆ ਬੈਸਟ ਰੇਡਰ। ਔਰ ਭੋਲੇ, ਇੱਕ ਮਿੰਟ, ਭੋਲੇ ਨੇ 7 ਕਬੱਡੀਆਂ ਪਾਈਆਂ, ਉਹਦੇ 6 ਨੰਬਰ ਆ, ਪਰ ਗੁਰਪ੍ਰੀਤ 7 7 ਪਾ ਕੇ ਬੈਸਟ ਬਣਿਆ। ਹਰਮਨ ਘੋਲੀਏ ਦੇ 5 ਟੱਚ, 2 ਜੱਫੇ, ਹਰਮਨ ਘੋਲੀਆ ਬੈਸਟ ਸਟਾਪਰ ਘੋਲੀਏ।